ਦੋਸਤੋ, ਆਹ ਵੀਡੀਓ ਨੂੰ ਵੇਖ ਕੇ ਇੱਕ ਗੱਲ ਸਮਝ ਆਈ। ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿ ਇੱਕ ਇਨਸਾਨ ਨੂੰ, ਇੱਕ ਬੰਦੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ, ਖਾਣਾ ਵੀ ਉਹਦੇ ਅੱਗੇ ਪਿਆ, ਪਰ ਉਹ ਖਾ ਨਹੀਂ ਸਕਦਾ। ਇਹਦੇ ਨਾਲੋਂ ਜ਼ਿਆਦਾ ਬੇਵਸੀ ਹੋ ਨਹੀਂ ਸਕਦੀ। ਅਸੀਂ ਸਾਬਤ ਹੱਥਾਂ ਪੈਰਾਂ ਵਾਲੇ ਆਂ ਤੇ ਫਿਰ ਵੀ ਅਸੀਂ ਆਪਣੇ ਹੱਥ ਜੋਤਸ਼ੀਆਂ ਨੂੰ ਵਿਖਾਉਂਦੇ ਫਿਰਦੇ ਆਂ ਕਿ ਵੇਖ ਸਾਡੀ ਕਿਸਮਤ ਵਿੱਚ ਕੀ ਲਿਖਿਆ, ਸਾਡੀ ਕਿਸਮਤ ਚੰਗੀ ਆ ਕਿ ਮਾੜੀ ਆ। ਪਰ ਐਸ ਵੀਰ ਵੱਲ ਵੇਖੋ, ਜਿਹਦੇ ਹੱਥ ਵੀ ਹੈ ਨਹੀਂ ਤੇ ਰੋਟੀ ਵੀ ਉਹ ਆਪਣੇ ਪੈਰਾਂ ਦੇ ਨਾਲ ਖਾ ਰਿਹਾ ਏ, ਤੇ ਸਾਨੂੰ ਰੱਬ ਨੇ ਹੱਥ ਪੈਰ ਸਲਾਮਤ ਦਿੱਤੇ ਨੇ ਤੇ ਫਿਰ ਵੀ ਅਸੀਂ ਜੋਤਸ਼ੀਆਂ ਦੇ ਕੋਲੇ ਜਾ ਜਾ ਕੇ ਆਪਣੇ ਹੱਥ ਵਿਖਾਉਂਦੇ ਆਂ, ਆਪਣੇ ਹੱਥਾਂ ਦੀਆਂ ਲਕੀਰਾਂ ਵਿਖਾਉਂਦੇ ਫਿਰਦੇ ਆਂ ਕਿ ਸਾਡੀ ਕਿਸਮਤ ਚੰਗੀ ਆ ਕਿ ਮਾੜੀ ਆ। ਐਸ ਵੀਰ ਵੱਲ ਵੇਖ ਕੇ ਤੁਹਾਨੂੰ ਆਪਣੀ ਕਿਸਮਤ ਦਾ ਅੰਦਾਜ਼ਾ ਤੇ ਲੱਗ ਗਿਆ ਹੋਣਾ ਕਿ ਸਾਡੀ ਕਿਸਮਤ ਚੰਗੀ ਆ ਕਿ ਮਾੜੀ ਆ। ਸਾਡੇ ਕੋਲੋਂ ਰੱਬ ਨੇ ਕੁਝ ਨਹੀਂ ਲੁਕੋਇਆ। ਜਿਹਨੂੰ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਏ, ਉਹਦੇ ਕੋਲੋਂ ਕੁਝ ਨਹੀਂ ਲੁਕੋਇਆ, ਉਹਨੂੰ ਸਭ ਕੁਝ ਦਿੱਤਾ ਏ। ਸੋ ਇਸ ਕਰਕੇ ਕਦੇ ਵੀ ਉਸ ਪਰਮਾਤਮਾ ਦੇ ਨਾਲ ਸ਼ਿਕਵਾ ਨਹੀਂ ਕਰਨਾ ਚਾਹੀਦਾ, ਸ਼ੁਕਰਾਨਾ ਕਰਿਆ ਕਰੋ।